ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਜੀ ਆਪ ਮੇਰੇ ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਅੱਜ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਡਿਜ਼ਾਈਨ ਪਾਉਣ ਵਾਸਤੇ ਸਿਲਾਈ ਤੇ 28 ਤੇ 29 ਕੁੰਡੇ ਪਾਏ ਆ ਜੀ। ਤੇ 29 ਕੁੰਡੇ ਪਾ ਕੇ ਆਪਾਂ ਡਿਜ਼ਾਈਨ ਬਣਾਉਣਾ। ਇਹ ਡਿਜ਼ਾਈਨ ਹੈਗਾ ਜੀ ਕੋਟੀ ਸਵੈਟਰ ਬਣਾਉਣ ਲਈ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਕੁੰਡੇ ਆਪਾਂ ਜਿਵੇਂ ਜਿਵੇਂ ਪਾਵਾਂਗੇ, ਆਪਾਂ ਫਿਰ ਤੁਹਾਨੂੰ ਗਿਣਤੀ ਕਰਕੇ ਦੱਸ ਦਿਆਂਗੇ। ਮੇਰੇ ਕੋਲ ਥੋੜ੍ਹਾ ਜਿਹਾ ਘੱਟ ਵੱਧ ਹੋ ਜਾਂਦੇ ਆ ਤੇ ਫਿਰ ਆਪਾਂ ਨੂੰ ਐਂ ਲੱਗਦਾ ਰਹਿੰਦਾ ਵੀ ਸਹੀ ਗਿਣਤੀ ਨਹੀਂ ਆਉਂਦੀ, ਕਈ ਵਾਰ ਗਿਣਨ 'ਚ ਹੋ ਜਾਂਦਾ ਜੀ। ਆਪਾਂ ਡਿਜ਼ਾਈਨ ਬਣਾਵਾਂਗੇ ਜਦੋਂ, ਉਹ ਗਿਣ ਕੇ ਦੱਸ ਦਾਂਗੇ ਕਿੰਨੇ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਚਲੋ ਜੀ, ਪਰ ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਆਪਾਂ ਫਸਟ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਚਾਰ ਕੁੰਡੇ ਆਪਾਂ ਉਲਟੇ ਬਣਾਏ, ਧਾਗਾ ਪਿੱਛੇ ਕਰਾਂਗੇ। ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਫਿਰ ਇੱਕ ਕੁੰਡਾ ਨਾਲ ਆਪਾਂ ਇਸ ਤਰ੍ਹਾਂ ਬਣਾ ਲਵਾਂਗੇ। ਫਿਰ ਆਪਣੇ ਵੱਲ ਧਾਗਾ ਕਰਾਂਗੇ, ਇਸ ਕੁੰਡੇ ਤੇ ਆਪਾਂ ਵਲ ਪਾ ਕੇ ਇੱਕ ਕੁੰਡਾ ਵਧਾਇਆ, ਫਿਰ ਵਲ ਪਾ ਕੇ ਇੱਕ ਕੁੰਡਾ ਹੋਰ ਵਧਾ ਲਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਿਆ। ਇੱਥੇ ਆਪਾਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾਵਾਂਗੇ। ਆਪਾਂ ਜਿਹੜੇ ਦੋ ਕੁੰਡੇ ਆਪਣੇ ਵਧਾਏ ਆ, ਉਹ ਆਪਾਂ ਇੱਕ ਇੱਧਰ ਘਟਾਇਆ ਸੀ, ਇੱਕ ਆਪਾਂ ਇੱਧਰ ਘਟਾ ਲਿਆ। ਤੇ ਅੱਗੇ ਆਪਾਂ ਧਾਗਾ ਆਪਣੇ ਵੱਲ ਕਰਾਂਗੇ ਤੇ ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ। ਚਾਰ ਕੁੰਡੇ ਆਪਾਂ ਉਲਟੇ ਬਣਾ ਲਏ। ਇਹ ਆਪਣਾ ਇੱਕ ਡਿਜ਼ਾਈਨ ਹੈ ਜੀ, ਇੱਕ ਡਿਜ਼ਾਈਨ ਦੇ ਕੁੰਡੇ ਆ ਇਹ। ਆਪਾਂ ਗਿਣਦੇ ਹਾਂ 2, 4, 6, 8, 10, 12, 14 ਤੇ ਇੱਕ 15 ਕੁੰਡੇ ਆ ਜੀ। 15 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ ਜੀ ਆਪਣਾ ਇੱਕ। ਤੇ ਫਿਰ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ, 1, 2, 3, 4। ਧਾਗਾ ਪਿੱਛੇ ਕਰਾਂਗੇ, ਇੱਥੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇਹ ਆਪਣਾ ਦੂਜਾ ਡਿਜ਼ਾਈਨ ਸਟਾਰਟ ਹੋਇਆ ਜੀ। ਇੱਕ ਕੁੰਡਾ ਫਿਰ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਕੇ ਇੱਥੇ ਆਪਾਂ ਵਲ ਪਾ ਕੇ ਕੁੰਡੇ ਤੇ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਤੇ ਇੱਕ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਅੱਗੇ ਆਪਾਂ 8 ਕੁੰਡੇ ਫੇਰ ਉਲਟੇ ਬਣਾਵਾਂਗੇ ਜੀ। ਚਾਰ ਕੁੰਡੇ ਆਪਾਂ ਇਸ ਡਿਜ਼ਾਈਨ ਦੇ ਬਣਾ ਲਏ ਜੀ। ਜਿਵੇਂ ਆਪਣੇ ਕੋਲੇ 8 ਕੁੰਡੇ ਆ ਉਲਟੇ, 2, 4, 6, 8। ਤੇ ਆਹ ਵੀ ਆਪਣਾ ਹੋ ਗਿਆ ਆਹ ਦੂਜਾ ਡਿਜਾਇਨ ਹੋ ਗਿਆ, ਇੱਕ ਆਹ ਹੋ ਗਿਆ ਤੇ ਆਹ ਚਾਰ ਕੁੰਡਿਆਂ ਤੋਂ ਇਹਨਾਂ ਚਾਰ ਕੁੰਡਿਆਂ ਤੱਕ ਆਪਣਾ ਫੇਰ ਇੱਕ ਡਿਜਾਇਨ ਹੋ ਗਿਆ ਜੀ। ਤੇ ਹੁਣ ਆਪਾਂ ਫੇਰ ਚਾਰ ਕੁੰਡੇ ਉਲਟੇ ਬਣਾਵਾਂਗੇ, 1, 2, 3, 4। ਹੁਣ ਆਪਣੇ ਕੋਲੇ ਹੈਗੇ ਜੀ ਤਿੰਨ ਕੁੰਡੇ, ਦੋਵਾਂ ਦਾ ਇੱਕ ਬਣਾ ਦਾਂਗੇ, ਇੱਕ ਕੁੰਡਾ ਆਪਾਂ ਸਿੱਧਾ ਸਿੰਪਲ ਬਣਾ ਲਾਂਗੇ। ਇੱਥੇ ਵਲ ਪਾ ਕੇ ਆਪਾਂ ਆਹ ਕੁੰਡਾ ਸਿੱਧਾ ਬਣਾ ਦਾਂਗੇ। ਉਲਟੀ ਸਿਲਾਈ ਆਪਣੀ ਜਿਵੇਂ ਦੇ ਆਪਣੇ ਕੋਲੇ ਕੁੰਡੇ ਹੈਗੇ ਉਵੇਂ ਦੇ ਆਪਾਂ ਕੁੰਡੇ ਬਣਾਉਣੇ ਆ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ। ਆਹ ਕੁੰਡੇ ਆਪਣੇ ਕੋਲੇ ਉਲਟੇ ਆ ਜਿੰਨੇ ਵੀ ਹੈਗੇ, ਆਪਾਂ ਇਹ ਉਲਟੇ ਬਣਾ ਲੈਣੇ ਆ। ਚਾਰ ਕੁੰਡੇ ਹੀ ਆ ਜੀ, ਤੇ ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਸੌਰੀ 8 ਕੁੰਡੇ ਹੁਣ ਆਪਾਂ ਇੱਥੇ ਸਿੱਧੇ ਬਣਾਵਾਂਗੇ। ਹੁਣ ਜਿਵੇਂ ਆਪਣੇ ਕੋਲੇ ਆਹ ਕੁੰਡੇ ਆ, ਇਹ ਆਪਾਂ ਉਲਟੇ ਬਣਾਵਾਂਗੇ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਫਿਰ ਤੋਂ ਆ ਗਏ ਸਿੱਧੇ ਪਾਸੇ, ਇੱਕ ਕੁੰਡਾ ਤਾਰਾਂਗੇ। ਇੱਥੇ ਆਪਾਂ ਪਹਿਲਾਂ ਚਾਰ ਕੁੰਡੇ ਬਣਾਏ ਸੀ, ਹੁਣ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ ਸਿੱਧੇ ਪਾਸੇ। ਤੇ ਹੁਣ ਆਪਾਂ ਜਿਹੜਾ ਇੱਕ ਕੁੰਡਾ ਆਪਣਾ ਆਹ ਉਲਟਾ ਲਵਾਂਗੇ ਤੇ ਇੱਕ ਜਿਹੜਾ ਆਪਾਂ ਪਹਿਲਾਂ ਘਟਾਇਆ ਸੀ ਸਿੱਧਾ, ਇਹਨਾਂ ਨੂੰ ਇਸ ਤਰ੍ਹਾਂ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਸਿੱਧਾ। ਇੱਥੇ ਹੁਣ ਆਪਾਂ ਵਲ ਪਾਵਾਂਗੇ ਜੀ, ਵਲ ਪਾ ਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਅੱਗੇ ਫੇਰ ਵਲ ਪਾ ਕੇ ਇੱਕ ਕੁੰਡਾ ਸਿੱਧਾ, ਆਹ ਕੁੰਡਾ ਇਸ ਤਰ੍ਹਾਂ ਉਲਟਾ ਕੇ ਇੱਕ ਉਲਟਾ ਕੁੰਡਾ ਲਵਾਂਗੇ ਨਾਲ, ਦੋਵਾਂ ਦਾ ਇੱਕ। ਇੱਥੇ ਆਪਾਂ ਹੁਣ 6 ਕੁੰਡੇ ਉਲਟੇ ਬਣਾਵਾਂਗੇ ਜੀ। ਪਹਿਲਾਂ ਆਪਾਂ 8 ਬਣਾਏ ਸੀ, ਹੁਣ ਆਪਣੇ ਕੋਲੇ 6 ਕੁੰਡੇ ਉਲਟੇ ਆ ਜੀ। ਫਿਰ ਦੋਵਾਂ ਦਾ ਇੱਕ ਕਰਾਂਗੇ ਇਸ ਤਰ੍ਹਾਂ, ਇੱਕ ਕੁੰਡਾ ਆਪਾਂ ਜਿਹੜਾ ਉਲਟਾ ਆਹ ਲਵਾਂਗੇ, ਇੱਕ ਆਹ ਵਾਲਾ ਸਿੱਧਾ, ਦੋਵਾਂ ਦਾ ਇੱਕ, ਇੱਕ ਕੁੰਡਾ ਸਿੱਧਾ। ਇੱਥੇ ਫਿਰ ਆਪਾਂ ਵਲ ਪਾ ਕੇ ਤਿੰਨ ਕੁੰਡੇ ਸਿੱਧੇ। ਆਪਾਂ ਨਾਲੇ ਤਾਂ ਕੁੰਡੇ ਘਟਾਈ ਜਾਂਦੇ ਹਾਂ, ਨਾਲੇ ਵਧਾਈ ਜਾਣੇ ਆ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਇਹ। ਇੱਥੇ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਿਆ। 6 ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਇੱਧਰੋਂ ਫੇਰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਸਿੱਧਾ।
ਇੱਥੇ ਆਪਾਂ ਵਲ ਪਾ ਕੇ ਤਾਂ ਹੁਣ ਆਪਾਂ ਦੋ ਕੁੰਡੇ ਬਣਾ ਲਏ ਜੀ ਸਿੱਧੇ। ਉਲਟੀ ਸਿਲਾਈ ਆਪਾਂ ਜਿਵੇਂ ਆਪਾਂ ਪਹਿਲਾਂ ਬਣਾਈ ਉਸੇ ਤਰ੍ਹਾਂ ਉਲਟਿਆਂ ਤੇ ਉਲਟੇ ਤੇ ਸਿੱਧਿਆਂ ਤੇ ਸਿੱਧੇ ਬਣਾਉਣੇ ਆ ਜੀ ਆਪਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਦੇਖੋ ਜੀ, ਪਹਿਲਾਂ ਆਪਾਂ ਬਣਾਏ ਸੀ ਤਿੰਨ ਕੁੰਡੇ ਉਲਟੇ, ਹੁਣ ਬਣਾਵਾਂਗੇ ਜੀ ਆਪਾਂ ਦੋ ਕੁੰਡੇ ਉਲਟੇ, ਕਿਉਂਕਿ ਹੁਣ ਆਪਾਂ ਇਹ ਕੁੰਡੇ ਘਟਾਈ ਜਾਣੇ ਆ। ਜਿਹੜੇ ਉਲਟੇ ਕੁੰਡੇ ਬਣਾਏ ਆ ਇਹ ਆਪਾਂ ਘਟਾਈ ਜਾਣੇ ਆ, ਤੇ ਜਿਹੜੇ ਆਪਾਂ ਆਹ ਆਪਣੇ ਸਿੱਧੇ ਬਣਦੇ ਆ ਇਹ ਆਪਣੇ ਵਧੀ ਜਾਣਗੇ ਜੀ। ਇੱਥੇ ਵਲ ਪਾ ਕੇ 2, 3, 4, 5 ਕੁੰਡੇ ਸਿੱਧੇ ਹੋ ਗਏ ਜੀ। ਫਿਰ ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਤੇ ਆਹ ਅਗਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਿਆਂਗੇ। 1, 2, 3, 4 ਕੁੰਡੇ ਉਲਟੇ। ਇੱਧਰੋਂ ਫੇਰ ਆਪਾਂ ਲਵਾਂਗੇ ਇੱਕ ਕੁੰਡਾ ਆਹ ਤੇ ਇੱਕ ਉਲਟਾ, ਦੋਵਾਂ ਦਾ ਇੱਕ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਫੇਰ ਆਹ ਕੁੰਡੇ ਪੰਜ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ ਵਲ ਪਾ ਕੇ। ਹੁਣ ਆਪਾਂ ਅਗਲਾ ਕੁੰਡਾ ਇਸ ਤਰ੍ਹਾਂ ਉਲਟਾਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਚਾਰ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਹੁਣ ਇੱਧਰੋਂ ਲਵਾਂਗੇ ਆਹ ਕੁੰਡਾ, ਦੋਵਾਂ ਦਾ ਇੱਕ, ਫਿਰ ਇੱਕ ਕੁੰਡਾ ਸਿੱਧਾ। ਇੱਥੇ ਵਲ ਪਾ ਕੇ ਅਗਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਫਿਰ ਆਪਾਂ ਅੱਗੇ ਵਾਂਗੂ ਬਣਾ ਕੇ ਫਿਰ ਮਿਲਦੇ ਹਾਂ ਜੀ। ਹਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਜੇ ਸਾਰਾ ਇਹ ਬਣਾਉਂਦੇ ਹਾਂ ਤਾਂ ਵੀਡੀਓ ਬਹੁਤ ਲੰਬੀ ਹੋ ਜੂਗੀ। ਆਪਾਂ ਆਹ ਵਾਲੇ ਇੱਥੋਂ ਤੱਕ ਘਟਣਗੇ ਇੰਨੇ, ਦੋ ਸਿਲਾਈਆਂ, ਚਾਰ ਸਿਲਾਈਆਂ ਹੋਰ ਪੈਣਗੀਆਂ। ਇਹ ਮੈਂ ਇੱਥੋਂ ਤੱਕ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਜੀ। ਹਲੋ ਜੀ, ਆਪਾਂ ਬਣਾ ਲਈਆਂ ਸੀਗੀਆਂ ਤਿੰਨ ਸਿਲਾਈਆਂ ਤੇ ਆਪਣੇ ਆਹ ਕੁੰਡੇ ਦੇਖੋ ਜੀ ਇੱਥੋਂ ਤੱਕ ਘਟ ਗਏ। ਆਪਾਂ ਆਖਿਆ ਥੋੜ੍ਹੀ ਜਿਹੀ ਵੀਡੀਓ ਇੱਥੋਂ ਤੱਕ ਦਿਖਾ ਦਈਏ, ਫਿਰ ਕਈ ਵਾਰੀ ਕੋਈ ਭੁਲੇਖਾ ਰਹਿ ਜਾਂਦਾ। ਜਾਂ ਦੇਖੋ ਜੀ, ਇੱਧਰੋਂ ਵੀ ਘਟ ਗਏ, ਆਪਣੇ ਆਹ ਵਾਲਾ ਕੁੰਡਾ ਆ ਗਿਆ ਤੇ ਆਹ ਵਿਚਲੇ ਵੀ। ਤੇ ਹੁਣ ਆਪਾਂ ਉਲਟੀ ਸਿਲਾਈ ਬਣਾ ਰਹੇ ਸੀਗੇ, ਆਹ ਲਾਸਟ ਵਾਲੀ ਡਿਜ਼ਾਈਨ ਦੀ ਉਲਟੀ ਸਿਲਾਈ ਆ। ਇਹ ਦੇਖੋ ਜੀ, ਇਹ ਪੂਰੀ ਹੁਣ ਉਲਟੀ ਬਣੂਗੀ, ਇਹ ਸਾਰੀ ਸਿਲਾਈ ਹੁਣ ਉਲਟੀ ਬਣੂਗੀ।
ਹਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਤੇ ਆਪਣੀਆਂ ਇਹ 10 ਸਿਲਾਈਆਂ ਹੋਈਆਂ ਜੀ। 10 ਸਿਲਾਈਆਂ 'ਚ ਆਪਣਾ ਇੱਕ ਡਿਜ਼ਾਈਨ ਇੰਨਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਅੱਗੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹ ਡਿਜ਼ਾਈਨ ਇਸੇ ਤਰ੍ਹਾਂ ਹੀ ਇਹਨੇ ਫਿਰ ਸਟਾਰਟ ਹੋ ਜਾਣਾ ਜੀ। ਹੁਣ ਆਪਾਂ ਇੱਕ ਕੁੰਡਾ ਤਾਰਿਆ, ਚਾਰ ਕੁੰਡੇ ਇੱਥੇ ਆਪਾਂ ਫਿਰ ਉਲਟੇ ਬਣਾਵਾਂਗੇ ਜੀ। ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਫਿਰ ਸਿੱਧਾ ਬਣਾ ਲਵਾਂਗੇ। ਨਾ ਸੌਰੀ ਜੀ, ਇੱਥੇ ਤਿੰਨ ਕੁੰਡੇ ਹੀ ਪਾਏ ਆ, ਦੋਵਾਂ ਦਾ ਇੱਕ। ਪਹਿਲਾਂ ਆਪਾਂ ਤਿੰਨ ਕੁੰਡੇ ਹੀ ਪਾਏ ਸੀ ਇੱਥੇ, ਦੇਖੋ ਹੁਣ ਚਾਰ ਹੋਏ, ਇੱਕ ਕੁੰਡਾ ਫਿਰ ਸਿੱਧਾ। ਜਿਵੇਂ ਆਪਣਾ ਵਿਚਾਲੜਾ ਕੁੰਡਾ ਆਹ ਆਉਂਦਾ, ਇਸੇ 'ਤੇ ਹੀ ਆਪਾਂ ਵਲ ਪਾ ਕੇ ਫਿਰ ਕੁੰਡਾ ਵਧਾ ਲੈਣਾ। ਅਗਲੇ ਪਾਸੇ ਫਿਰ ਆਪਾਂ ਵਲ ਪਾ ਕੇ ਇੱਕ ਕੁੰਡਾ ਸਿੱਧਾ। ਹੁਣ ਆਪਾਂ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਬਸ ਉਹੀ ਆਪਣਾ ਸੇਮ ਡਿਜ਼ਾਈਨ ਫੇਰ ਸਟਾਰਟ ਹੋ ਜੂਗਾ ਜੀ। ਧਾਗਾ ਆਪਣੇ ਵੱਲ ਕਰਾਂਗੇ, 1, 2, 3, 4, 5, 6, 7, 8 ਕੁੰਡੇ ਉਲਟੇ। ਸੇਮ ਉਹੀ ਹੋ ਗਏ। ਜਾਂ ਦੇਖੋ, ਚਾਰ ਇਸ ਇੱਧਰਲੇ ਪਾਸੇ ਦੇ ਹੋ ਗਏ, ਚਾਰ ਆਪਣੇ ਇੱਧਰ ਦੇ ਹੋ ਗਏ। ਇੱਥੇ ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਇੱਕ ਕੁੰਡਾ ਸਿੱਧਾ। ਹੁਣ ਇਹਨਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, 8 ਕੁੰਡੇ ਆਪਾਂ ਫਿਰ ਉਲਟੇ ਬਣਾ ਲੈਣੇ ਆ। ਚਾਰ ਹੋ ਗਏ ਤੇ ਚਾਰ ਅਗਲੇ ਬਣਾ ਲਵਾਂਗੇ ਜੀ। 1, 2, 3, 4। ਦੋ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਇੱਥੇ ਵਲ ਪਾ ਕੇ ਫਿਰ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਦਾਂਗੇ। ਲਓ ਜੀ, ਆਪਣਾ ਸੇਮ ਡਿਜ਼ਾਈਨ ਫਿਰ ਇੱਥੇ ਸਟਾਰਟ ਹੋ ਗਿਆ ਜੀ। ਬਸ ਇਹੀ 10 ਸਿਲਾਈਆਂ ਆਪਣੀਆਂ, ਇੱਕ ਸਿਲਾਈ ਆਪਣੀ ਪੈ ਗਈ, 9 ਸਿਲਾਈਆਂ ਆਪਾਂ ਹੋਰ ਪਾਵਾਂਗੇ ਤਾਂ ਆਪਣਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਊਗਾ ਜੀ। ਤੇ ਆਪਾਂ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਹਾਂ। ਦੇਖੋ ਜੀ, ਇਹ ਆਪਾਂ ਦੇਖੋ ਫੱਟੀ ਬਣਾ ਕੇ ਬਣਾਇਆ, ਇਸ ਤਰ੍ਹਾਂ ਬਾਰਡਰ ਬਣਾ ਕੇ ਤੇ ਫੱਟੀ ਬਣਾਈ ਆ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਬਣਦਾ ਡਿਜਾਇਨ ਇਹ। ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਦੇਖੋ ਜੀ, ਬਹੁਤ ਸੋਹਣਾ ਡਿਜਾਇਨ ਬਣਦਾ। ਐਂਡ ਤੇ ਆਪਣਾ ਇੱਧਰ ਇਸ ਤਰ੍ਹਾਂ ਅੱਧਾ ਡਿਜਾਇਨ ਇਸ ਤਰ੍ਹਾਂ ਬਣਦਾ ਤੇ ਇੱਧਰ ਇਸ ਤਰ੍ਹਾਂ ਦਾ ਬਣਦਾ। ਆਪਣੇ ਕੋਲ ਇਸ ਤਰ੍ਹਾਂ ਕੁੰਡੇ ਘੱਟ ਵੱਧ ਹੋਣ ਤਾਂ ਆਪਾਂ ਸੈੱਟ ਕਰ ਸਕਦੇ ਹਾਂ ਡਿਜਾਇਨ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ subscribe ਕਰ ਲਿਓ। ਤੇ ਚਲੋ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ।